ਮਹੱਲਾ ਪੰਜਵਾਂ। ਦੋਇ ਕਰ ਜੋੜ ਕਰੀ ਬੇਨਤੀ ਠਾਕੁਰ ਆਪਣਾ ਧਿਆਇਆ। ਹਾਥ ਦੇ ਰਾਖੇ ਪਰਮੇਸ਼ਵਰ ਸਗਲਾ ਦਰਦ ਮਿਟਾਇਆ। ਠਾਕੁਰ ਹੋਏ ਆਪ ਦਿਆਲ ਭਏ ਕਲਿਆਣ ਆਨੰਦ ਰੂਪ ਹੋਏ ਹੈ। ਉਬਰੇ ਬਾਲ ਗੋਪਾਲ ਰਹਾਉ। ਮਿਲਵਰ ਨਾਰੀ ਮੰਗਲ ਗਾਇਆ ਠਾਕੁਰ ਕਾ ਜੈਕਾਰ। ਕਹੁ ਨਾਨਕ ਤਿਸ ਗੁਰ ਬਲਿਹਾਰੀ ਜਿਨ ਸਭ ਕਾ ਕੀਆ ਉਧਾਰ। ਮਹੱਲਾ ਪੰਜਵਾਂ। ਦੋਇ ਕਰ ਜੋੜ ਕਰੀ ਬੇਨਤੀ ਠਾਕੁਰ ਆਪਣਾ ਧਿਆਇਆ। ਹਾਥ ਦੇ ਰਾਖੇ ਪਰਮੇਸ਼ਵਰ ਸਗਲਾ ਦਰਦ ਮਿਟਾਇਆ। ਠਾਕੁਰ ਹੋਏ ਆਪ ਦਿਆਲ ਭਏ ਕਲਿਆਣ ਆਨੰਦ ਰੂਪ ਹੋਏ ਹੈ। ਉਬਰੇ ਬਾਲ ਗੋਪਾਲ ਰਹਾਉ। ਮਿਲਵਰ ਨਾਰੀ ਮੰਗਲ ਗਾਇਆ ਠਾਕੁਰ ਕਾ ਜੈਕਾਰ। ਕਹੁ ਨਾਨਕ ਤਿਸ ਗੁਰ ਬਲਿਹਾਰੀ ਜਿਨ ਸਭ ਕਾ ਕੀਆ ਉਧਾਰ। ਮਹੱਲਾ ਪੰਜਵਾਂ। ਦੋਇ ਕਰ ਜੋੜ ਕਰੀ ਬੇਨਤੀ ਠਾਕੁਰ ਆਪਣਾ ਧਿਆਇਆ। ਹਾਥ ਦੇ ਰਾਖੇ ਪਰਮੇਸ਼ਵਰ ਸਗਲਾ ਦਰਦ ਮਿਟਾਇਆ। ਠਾਕੁਰ ਹੋਏ ਆਪ ਦਿਆਲ ਭਏ ਕਲਿਆਣ ਆਨੰਦ ਰੂਪ ਹੋਏ ਹੈ। ਉਬਰੇ ਬਾਲ ਗੋਪਾਲ ਰਹਾਉ। ਮਿਲਵਰ ਨਾਰੀ ਮੰਗਲ ਗਾਇਆ ਠਾਕੁਰ ਕਾ ਜੈਕਾਰ। ਕਹੁ ਨਾਨਕ ਤਿਸ ਗੁਰ ਬਲਿਹਾਰੀ ਜਿਨ ਸਭ ਕਾ ਕੀਆ ਉਧਾਰ। ਮਹੱਲਾ ਪੰਜਵਾਂ। ਦੋਇ ਕਰ ਜੋੜ ਕਰੀ ਬੇਨਤੀ ਠਾਕੁਰ ਆਪਣਾ ਧਿਆਇਆ। ਹਾਥ ਦੇ ਰਾਖੇ ਪਰਮੇਸ਼ਵਰ ਸਗਲਾ ਦਰਦ ਮਿਟਾਇਆ। ਠਾਕੁਰ ਹੋਏ ਆਪ ਦਿਆਲ ਭਏ ਕਲਿਆਣ ਆਨੰਦ ਰੂਪ ਹੋਏ ਹੈ। ਉਬਰੇ ਬਾਲ ਗੋਪਾਲ ਰਹਾਉ। ਮਿਲਵਰ ਨਾਰੀ ਮੰਗਲ ਗਾਇਆ ਠਾਕੁਰ ਕਾ ਜੈਕਾਰ। ਕਹੁ ਨਾਨਕ ਤਿਸ ਗੁਰ ਬਲਿਹਾਰੀ ਜਿਨ ਸਭ ਕਾ ਕੀਆ ਉਧਾਰ। ਮਹੱਲਾ ਪੰਜਵਾਂ। ਦੋਇ ਕਰ ਜੋੜ ਕਰੀ ਬੇਨਤੀ ਠਾਕੁਰ ਆਪਣਾ ਧਿਆਇਆ। ਹਾਥ ਦੇ ਰਾਖੇ ਪਰਮੇਸ਼ਵਰ ਸਗਲਾ ਦਰਦ ਮਿਟਾਇਆ। ਠਾਕੁਰ ਹੋਏ ਆਪ ਦਿਆਲ ਭਏ ਕਲਿਆਣ ਆਨੰਦ ਰੂਪ ਹੋਏ ਹੈ। ਉਬਰੇ ਬਾਲ ਗੋਪਾਲ ਰਹਾਉ। ਮਿਲਵਰ ਨਾਰੀ ਮੰਗਲ ਗਾਇਆ ਠਾਕੁਰ ਕਾ ਜੈਕਾਰ। ਕਹੁ ਨਾਨਕ ਤਿਸ ਗੁਰ ਬਲਿਹਾਰੀ ਜਿਨ ਸਭ ਕਾ ਕੀਆ ਉਧਾਰ। ਗੂਜਰੀ ਮਹੱਲਾ ਪੰਜਵਾਂ। ਦੋਇ ਕਰ ਜੋੜ ਕਰੀ ਬੇਨਤੀ ਠਾਕੁਰ ਆਪਣਾ ਧਿਆਇਆ। ਹਾਥ ਦੇ ਰਾਖੇ ਪਰਮੇਸ਼ਵਰ ਸਗਲਾ ਦਰਦ ਮਿਟਾਇਆ। ਕਹੁ ਠਾਕੁਰ ਹੋਏ ਆਪ ਦਿਆਲ ਭਏ ਕਲਿਆਣ ਆਨੰਦ ਰੂਪ ਹੋਏ ਹੈ। ਉਬਰੇ ਬਾਲ ਗੋਪਾਲ ਰਹਾਉ। ਮਿਲਵਰ ਨਾਰੀ ਮੰਗਲ ਗਾਇਆ ਠਾਕੁਰ ਕਾ ਜੈਕਾਰ। ਕਹੁ ਨਾਨਕ ਤਿਸ ਗੁਰ ਬਲਿਹਾਰੀ ਜਿਨ ਸਭ ਕਾ ਕੀਆ ਉਧਾਰ। ਗੂਜਰੀ ਮਹੱਲਾ ਪੰਜਵਾਂ। ਦੋਇ ਕਰ ਜੋੜ ਕਰੀ ਬੇਨਤੀ ਠਾਕੁਰ ਆਪਣਾ ਧਿਆਇਆ। ਹਾਥ ਦੇ ਰਾਖੇ ਪਰਮੇਸ਼ਵਰ ਸਗਲਾ ਦਰਦ ਮਿਟਾਇਆ। ਠਾਕੁਰ ਹੋਏ ਆਪ ਦਿਆਲ ਭਏ ਕਲਿਆਣ ਆਨੰਦ ਰੂਪ ਹੋਏ ਹੈ। ਉਬਰੇ ਬਾਲ ਗੋਪਾਲ ਰਹਾਉ। ਮਿਲਵਰ ਨਾਰੀ ਮੰਗਲ ਗਾਇਆ ਠਾਕੁਰ ਕਾ ਜੈਕਾਰ। ਕਹੁ ਨਾਨਕ ਤਿਸ ਗੁਰ ਬਲਿਹਾਰੀ ਜਿਨ ਸਭ ਕਾ ਕੀਆ ਉਧਾਰ।
ਮਹੱਲਾ ਪੰਜਵਾਂ। ਦੁਇ ਕਰ ਜੋੜ ਕਰੀ ਬੇਨਤੀ ਠਾਕੁਰ ਆਪਣਾ ਧਿਆਇਆ। ਹਾਥ ਦੇ ਰਾਖੇ ਪਰਮੇਸ਼ਵਰ ਸਗਲਾ ਦਰਦ ਮਿਟਾਇਆ। ਠਾਕੁਰ ਹੋਏ ਆਪ ਦਿਆਲ ਭਏ ਕਲਿਆਣ ਆਨੰਦ ਰੂਪ ਹੋਈ ਹੈ। ਉਬਰੇ ਬਾਲ ਗੋਪਾਲ। ਰਹਾਉ। ਮਿਲਵਰ ਨਾਰੀ ਮੰਗਲ ਗਾਇਆ ਠਾਕੁਰ ਕਾ ਜੈਕਾਰ। ਕਹੋ ਨਾਨਕ ਤਿਸ ਗੁਰ ਬਲਿਹਾਰੀ ਜਿਨ ਸਭ ਕਾ ਕੀਆ ਉਧਾਰ।